ਮੂਲੀਆਂ ਮੂਲੀਆਂ ਮਾਮਾ ਆ ਓਏ, ਇਹ ਮੂਲੀਆਂ ਹੈਗੀਆਂ ਨੇ ਬੱਚੇ, ਕੱਚੀਆਂ ਨੇ ਉਹਦੇ, ਛੋਟੀਆਂ ਛੋਟੀਆਂ ਨੇ। ਇੱਧਰ ਦੇਖਾਂ ਓਏ ਨਾ, ਹਾਏ ਕੰਧ ਲੜਦੀ ਆ ਓਏ, ਕੰਧ ਲੜਦੀ ਆ ਮੂਲੀਆਂ। ਇਹਦਾ ਇਹਦਾ ਛੋਟੀਆਂ ਛੋਟੀਆਂ ਨੇ, ਨਿੱਕੇ ਨਿੱਕੇ ਹੀ ਆ ਯਾਰ,
ਮਿਲੀ ਕੋਈ ਮੂਲੀ ਆ?
ਛੋਟੀਆਂ ਨੇ ਹਜੇ ਯਾਰ।
ਓਏ ਉਹ ਭੈਣ ਦਾ ਖਸਮ, ਚਕੰਦਰ ਮਿੱਤ ਤੇ ਚਕੰਦਰ ਮਿੱਤ ਤੇ ਭੈਣ ਦਾ ਖਸਮਾ,
ਮਾਮਾ ਸਤਿ ਸ੍ਰੀ ਅਕਾਲ। ਹੈ ਹੈ, ਕੋਈ ਨਾ।
ਚਕੰਦਰ ਲਾਏ ਹੋਏ ਨੇ ਬਚੀਆ ਖੰਗਰਾ। ਹਾਏ ਹਾਏ, ਚਕੰਦਰ ਲਾਏ ਹੋਏ ਤੀ ਓਏ।
ਕੌਣ ਪਤੰਦਰ?
ਭੈਣ ਚਾਰ ਬੁੱਧੇ ਬੂਝੇ ਮਿੱਤ ਤੇ ਮੇਰੇ ਛਾਲੇ ਨੇ।
ਸਿਕੰਦਰ। ਮਾ- ਮਾਮਾ ਮਿਲੀਆਂ ਨਹੀਂ ਮੂਲੀਆਂ ਯਾਰ,
ਕਿਉਂ ਆਹ ਲੱਗੀਆਂ ਤਾਂ ਪਈਆਂ ਨੇ
ਇਹਦਾ ਬਲੂਰ ਨੇ। ਲੈ ਦੇਖੀ ਮੂਲੀਆਂ ਨੇ ਕੀ ਕਹਿਣਾ।
ਭੈਣ ਮੂਲੀਆਂ ਨਹੀਂ ਇਹਦਾ ਭੈਣ ਦਾ ਕਿੱਧਰੋਂ ਰੱਖਤਾ ਮੇਰਾ ਚਾਲਾ ਕੱਖ ਜੇ ਚ ਤੈਂ ਰੱਖਿਆ ਉਹ।
ਨਾ ਕੱਚੀਆਂ ਨੇ ਇਹ ਮੂਲੀਆਂ, ਛੋਟੀਆਂ ਨੇ,
ਹਾਂ ਚੱਲ ਕੋਈ ਪੱਕ ਜਾਣਗੀਆਂ ਭੈਣ ਦਾ ਕੁਛ ਨਹੀਂ ਹੁੰਦਾ। ਪੱਕੀਆਂ ਵੀ ਕਿਸੇ ਨੇ ਕੀ ਖਾਣੀਆਂ, ਉਹ ਤਾਂ ਕੱਚੀਆਂ ਖਾਣ 'ਚ ਹੀ ਸਵਾਦ ਆਉਂਦਾ, ਪਰ ਹੈ ਛੋਟੀ ਐ।
ਨਿੱਕੀਆਂ ਨੇ, ਉਹ ਬਲੂਰ ਨੇ, ਐ ਨੇ ਮਾਸੂਮ ਨੇ ਹਜੇ
ਮਛੂਮ ਕਿਵੇਂ?
ਵੀ ਨ- ਮਾਸੂਮ ਨੇ, ਨਿੱਕੀਆਂ ਨੇ।
ਅੱਛਾ ਅੱਛਾ, ਚੱਲ ਬਹਿ ਜਾ ਬਹਿ ਜਾ ਇੱਥੇ ਬਹਿ ਜਾ, ਬੱਟ ਤੇ ਬਹਿ ਜਾ, ਇੱਧਰ ਨੂੰ ਦੇਖ ਕੇ ਜੇ, ਦੇਖ ਕੇ ਜੇ ਬਹਿ ਜਾ।
ਹੈ ਇਹ ਤਾਂ ਨੀ ਤੇਰਾ ਉਹ ਲੱਗਿਆ ਹੋਇਆ ਸਰੰਦਰ
ਨਾ ਨਾ ਉਰੇ ਨਹੀਂ ਲੱਗਿਆ ਹੋਇਆ, ਬਹਿ ਜਾ ਉਹ ਬਹਿ ਜਾ, ਦੇਖ ਕੇ ਬੈਠੀ ਭੈਣ ਦਾ ਊਂ ਕੋਈ ਫੁੱਲ ਗੋਭੀ ਦਾ ਬ- ਕਰਦੇ ਛੱਤਿਆ ਨਾ।
ਹੈ।
ਧੁੱਪ ਜੀ ਚ ਬਹਿ ਕੇ ਭੈਣ ਦਾ ਆਰਾਮ ਜਾ ਆ ਜਾਂਦਾ ਅਸਲ ਤਾਂ।
ਉਹ ਉਹ ਹੈ ਲੋ ਪੈਂਦੀ ਹੈ,
ਹਾਂ ਲੋ ਲੋ ਤਾਂ ਮੇਰੇ ਜਾਲਾ ਗਰਮੀਆਂ ਚ ਹੁੰਦੀ ਐ।
ਲੋ ਪੈਂਦੀ ਆ ਮਾਮਾ।
ਹੂੰ ਤੇਰੀ ਮਾਂ ਦਾ ਕਾਹਨੂੰ ਆਪਦੀ ਭੈਣ ਨੂੰ ਗਾਲ ਨਿਕਲਦੀ ਆ ਨਹੀਂ, ਮੈਂ ਤੈਨੂੰ ਗਾਲ ਇਹੋ ਜਿਹੀ ਕੱਢਾਂ ਤੂੰ ਗੱਲਾਂ ਛੱਡ ਦੇ।
ਆਪਾਂ ਕੋਈ ਕੱਢੀ ਚੱਲ, ਕੱਢੀ ਚੱਲ,
ਹਾਂ ਘਰੇ ਤੇਰੀ ਮਾਮੀ ਨੀ ਟਿਕਣ ਦਿੰਦੀ ਮੇਰੇ ਛਾਲੇ ਦੀ, ਨਾ ਚਾਹ ਨਾ ਪਾਣੀ।
ਉਹ ਤਾਂ ਨਿਕਲੂਗੀ, ਨਿਕਲੂਗੀ ਉਹ ਤਾਂ।
ਹੈਂ ਉਹ ਐ ਨੀ ਕਹੀਦਾ ਹੁੰਦਾ, ਉਹ ਤੇਰੇ ਪਿਓ ਨੇ ਜਮੀ ਛਹੀ ਛੱਡ ਕੇ ਗਿਆ ਮੇਰੇ ਕੋਲੇ, ਛਹੀ ਜਮੀ।
ਉਹ ਉਹਦਾ ਨਾਂ ਨਾ ਲਿਆਓ ਮੇਰੇ ਕੋਲੇ, ਗੱਦਾਰ ਬੰਦੇ ਦਾ।
ਤੇਰਾ ਪਿਓ ਐ ਨੀ ਕਹੀਦਾ ਹੁੰਦਾ। ਚੱਲ
ਮੇਰਾ ਕੋਈ ਪਿਓ ਨੀ ਤੇਰਾ ਲੱਗਦਾ ਉਹ ਪਾਪਾ ਉਹ। ਓਏ ਮੇਰੇ ਮਾਰੀ ਮੂਰੀ ਨਾ, ਮੈਂ ਥਾਣੇ ਲਿਖਾ ਦੂੰ ਤੇਰੀ ਉਹ ਤੇ।
ਮੈਂ ਤਾਪੜਾ ਮਾਰ
ਮੇਰੀ ਸਿੱਧੀ ਆ ਗਈ ਉਹਦੇ ਨਾਲ, ਹਾਂ ਮੁੰਸ਼ੀ ਨਾਲ।
ਕੀ ਹਮ,
ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਜੇ ਤੇਰਾ ਮਾਮਾ ਤੈਨੂੰ ਕੁਛ ਕਹੇ ਮੈਨੂੰ ਦੱਸ ਦੀ।
ਤੈਨੂੰ ਕਦੋਂ ਕਹਿਤਾ?
ਹੈਂ, ਮੈਨੂੰ ਕਹਿੰਦੀ ਰਹਿੰਦੇ ਨੇ, ਸਿੱਧੀ ਆ ਮੇਰੀ ਤਾਂ ਉਹਨਾਂ ਨਾਲ।
ਤੇਰੇ ਪੈਂਦੀ ਰਹਿੰਦੀ ਨੇ। ਤੂੰ ਐਂ ਦੱਸ ਓਏ, ਤੂੰ ਭੈਣ ਦਾ ਜਰਾ ਇਹ ਜਿਹਾ ਸੱਚੀ ਹੋ ਇੰਨਾ ਬੌਲਾ ਕਿ ਕਿਵੇਂ?
ਬੋਲਾ ਕਿ ਬੋਲਾ ਨਾ ਕਹਿ ਮੈਨੂੰ, ਬੋਲਾ ਕੇ।
ਉਹ ਉਹਨਾਂ ਮਿੱਟੀ ਪਾ ਦੀ ਭੈਣ ਦਾ ਖਸਮਾ, ਧੋਤੇ ਕੱਪੜੇ ਪਾ ਕੇ ਆਇਆ ਉਹਦਾ ਤਾਂ ਤੇਰੀ ਮਾਮੀ ਤੋਂ ਊਂ ਨੀ ਧੋਤੇ ਜਾਂਦੇ, ਉਹਦਾ ਊਂ ਢਿੱਲੀ ਮੱਠੀ ਰਹਿੰਦੀ ਐ।
ਹਾਂ ਕੋਈ ਨਾ, ਮਰਦੀ ਨੀ ਕਿਤੇ ਉਹ।
ਹੂੰ ਮੈਂ ਕਹਿੰਦਾ ਦੀ ਸੱਚ ਓਏ ਪਟਣਾ ਨਹੀਂ ਓਏ ਭੈਣ ਦਾ ਫੁੱਲ ਗੋਭੀ ਖਾਵੇਂਗਾ ਨੀ ਪੁੱਤ?
ਮਾਮਾ ਪੜਦਾ ਓਏ, ਆਹ ਖਾਵਾਂਗੇ। ਉਹ ਮੈਂ ਉੱਥੇ ਤੋੜ ਜਾਂਗਾ, ਮੇਰੀ ਉਹ ਸਾਡੇ ਪਿੰਡ ਤੋੜ ਜਾਂਗਾ ਦੋ ਤਿੰਨ ਫੁੱਲ ਫੁੱਲ ਹਾਂ ਟਰਾਲੀ ਭਰ ਕੇ।
ਹਾਂ ਤੋਰੂੰਗਾ ਟਰਾਲੀ ਭਰ ਕੇ। ਹਾਂ ਹਾਂ ਮੈਂ ਕਹਿੰਦਾ ਸੀ ਤੈਨੂੰ ਕੋਈ ਸੁਣਾ ਗੱਲਬਾਤ, ਕਿਵੇਂ ਚੱਲਦੀ ਹੈ ਤੇਰੀ ਪੜ੍ਹਾਈ ਛੜਾਈ?
ਹਾਂ ਜਹਾਜ਼ ਤੇ। ਹਾਂ ਹੂੰ। ਪੜ੍ਹਾਈ ਮਾਮਾ ਠੀਕ ਆ।
ਅੱਛਾ ਚੱਲ ਵਧੀਆ ਫਿਰ।
ਹੂੰ।
ਤੂੰ ਉਰੇ ਹੁਣ ਤੇਰਾ ਪੜ੍ਹਾਈ ਦਾ ਨੁਕਸਾਨ ਨਹੀਂ ਹੋ ਜੂ?
ਕੀ ਹੋ ਗਿਆ?
ਹੈਂ?
ਹੁੰਦਾ ਨਹੀਂ ਮਿਰਗੀ ਮੁਰਗੀ ਦਾ ਦੌਰਾ ਪੈਂਦਾ ਪੈਂਦਾ।
ਨਹੀਂ, ਇਹ ਤਾਂ ਉਹ ਹੈ ਮਾਮਾ।
ਹਾਂ।
ਇਹ ਤਾਂ ਮੈਂ ਉਹ ਕਰ ਜਾਂਦਾ ਹੁੰਦਾ ਮੈਂ, ਉਹ ਆਪਣਾ ਆਪਣਾ ਉਹ ਕੀ ਸੀ, ਉਹ ਕੀ ਸੀ, ਉਹ ਲੋੜ ਮੰਨਦਾ ਮੈਂ।
ਲੋ ਲੋੜ ਪੈਂਦਾ ਹੈ।
ਨੁਸਖਾ ਮੇਰੇ ਉਹ ਚ ਦਿਮਾਗ ਚ।
ਕਾਚ ਹਾਂ, ਐ ਤਾਂ ਚੱਲ ਤੈਨੂੰ ਨਾ।
ਮਾਮਾ, ਉਹ ਵੇਲਿਆਂ ਦੀ ਗੱਲ ਹੈ।
ਹਾਂ।
ਮਾਮਾ।
ਕਰੂ ਕੋਈ ਸਿਆਣੀ ਗੱਲ ਕਰੂ ਕਰੂ।
ਮਾਮਾ, ਉਹ ਵੇਲਿਆਂ ਦੀ ਗੱਲ ਹੈ।
ਹਾਂ ਹਾਂ।
ਉਹ ਵੇਲਿਆਂ ਦੀ ਗੱਲ ਹੈ ਜਦੋਂ ਬੀਬੀ ਮੇਰੇ ਚੱਤੜ ਧੋਂਦੀ ਹੁੰਦੀ ਸੀ।
ਪੁਰਾਣੀ ਗੱਲ ਹੈ। ਤੇਰੀ ਤੇਰੀ ਭੈਣ ਤੇਰਾ ਤੇਰੀ ਦਾ।
ਉਹ ਵੇਲਿਆਂ ਦੀ ਗੱਲ ਹੈ ਮਾਮਾ। ਹਾਂ, ਉਹ ਵੇਲਿਆਂ ਦੀ ਗੱਲ ਹੈ।
ਇਹ ਚਾਲਿਆ ਮੈਂ ਤਾਂ ਐ ਤੀ ਕੋਈ ਸਿਆਣੀ ਫਿਆਣੀ ਗੱਲ ਕਰੇਗਾ ਤੂੰ, ਕੋਈ ਸ਼- ਚੱਜ ਦੀ ਗੱਲ ਸੁਣਾਏਗਾ।
ਇਹ ਫ- ਮਾਮਾ, ਇਹ ਇਤਿਹਾਸਕ ਗੱਲ ਹੈ।
ਕੀ ਹੈ?
ਇਤਿਹਾਸਕ।
ਪਤਾ ਨਹੀਂ ਕੀ ਆ, ਮੈਨੂੰ ਨਹੀਂ ਪਤਾ। ਗੱਲ ਸੁਣ ਮੇਰੀ, ਤੂੰ ਐਂ ਕਰ।
ਮਾਮਾ, ਉਹ ਗੱਲ ਸੱਚੀ ਆ ਓਏ।
ਹਾਂ।
ਕਹਿੰਦੇ ਤੂੰ ਉਹਨਾਂ ਦੀ ਮੇਜਰ ਕੀ ਰਾਣੀ ਨਾਲ ਫੜਿਆ ਗਿਆ ਸੀ।
ਰਾਜਾ ਹੈ ਬੌਲਾ ਹੈ ਬੌਲਾ, ਕਿਸੇ ਹੋਰ ਕੋਲੇ ਕੁੱਤੇ ਪਕਾਈ ਨਾ ਮਾਰਦੀ।
ਓਏ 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 ਓਏ, ਮੈਂ ਤਾਂ ਉਹ ਦੱਸਦਾ ਸੀਗਾ ਬਾਟੀ, ਕਹਿੰਦਾ ਕਹਿੰਦਾ ਤੇਰਾ ਮਾਮਾ ਕਹਿੰਦਾ ਮੇਜਰ ਕੀ ਰਾਣੀ ਨਾਲ ਫੜਿਆ ਗਿਆ ਸੀ, ਉਹਨਾਂ ਨੇ ਕਹਿੰਦੇ ਕੁੱਤੇ ਮਗਰ ਪਾ ਦੇ ਦੀ ਇਹਦੇ।
ਹੈਂ? ਓਏ
ਇਹ ਲਲੀ ਕਹਿੰਦੇ ਲਲੀ ਕਰਤੀ ਦੀ ਇਹਦੀ।
ਐਂਦਾ ਯਾਰ ਪੜਦੇ ਫਰੂਟ ਦਾ ਉਹ ਪੁਰਾਣੀਆਂ ਗੱਲਾਂ ਭਾਈ ਦੇ ਯਾਰ ਦੇ ਊਂ ਕੋਈ ਕੰਮ ਦੀ ਗੱਲ ਯਾਦ ਨਹੀਂ ਰਹਿੰਦੀ ਇਹਦੇ। ਉਹ ਮੇਰੀ ਗੱਲ ਸੁਣ ਪੁੱਤ, ਇਹੋ ਜੀ ਗੱਲ ਨਹੀਂ ਕਰੀਦੀ ਹੁੰਦੀ।
ਹਾਂ।
ਹਾਂ, ਕੋਈ ਤੇਰੇ ਫਿਰ ਥਾਪੜਾ ਪਰੇਟ ਹੋ ਜੂ, ਚੰਗਾ ਰਹੇਗਾ।
ਮਰ ਮਾਰੀ ਮੁਰ ਨਾ ਗੋ ਯਾਰ, ਮੈਂ ਮੈਂ ਉਹਦੇ ਪਿੰਡ ਬਾਉ ਜੂੰਗਾ ਯਾਰ।
ਮੇਰੀ ਗੱਲ ਸੁਣ। ਹੈਂ?
ਮੈਂ ਉਹਦੇ ਪਿੰਡ ਜਾਣਾ ਫਿਰ ਯਾਰ।
ਆਪਾਂ ਐਂ ਕਰ, ਉੱਥੇ ਸਾਹਮਣੇ ਬਹਿ ਕੇ ਕਰਦੇ ਆ ਜਾ ਗੱਲਾਂ।
ਓਏ ਓਏ, ਮੇਰਾ ਵਾਅਦਾ ਕਰਦੇ।
ਹੈਂ?
ਥੋੜਾ ਜਿਹਾ ਇੰਨਾ ਕਰਦੇ ਬਾ। ਇੰਨਾ ਇੰਨਾ ਕਰਦੇ ਬਾ।
ਕੀ ਕਰਦਾ? ਬਾਗੀ ਵਿਆਹ ਕਰ ਇਹਦਾ ਭੈਣ ਦੀ ਵੱਡੇ ਨਗੌਰੀ ਦਾ ਦੇਖ।
ਵਿਆਹ ਕਰ ਦੇ ਮੈਂ ਇੰਨਾ ਕੁ। ਹਾਂ ਹਾਂ।
ਕੰਮ ਧੰਦੇ ਦਾ ਲੱਗ ਕਿਥੇ, ਪੜ੍ਹ ਲਿਖ ਲੈ।
ਮੈਂ ਮੈਂ ਮੇਰੇ ਵੀ ਹੱਥ ਪੀਲੇ ਕਰਦੇ ਬਾਬਲਾ।
ਬ- ਮੇਰੇ ਚਾਲੇ
ਓਹੋ ਮਾਮਾ, ਮਾਮਲਾ ਮਾਮਲਾ ਮਾਮਲਾ।
ਮੁੰਡੇ ਵਾਲੇ ਅੱਗੇ ਤੇਜ ਲੈਂਦੇ ਸੀਗੇ ਮੇਰੇ ਚਾਲੇ, ਤੇਰੇ ਨਾਲ ਤਾਂ ਦੇਣੀ ਪਊ ਪੇਟੀ ਇੱਕ, ਨਾਲ ਤੈਨੂੰ ਤੋਰ ਦਾਂਗੇ ਅਸੀਂ ਤਾਂ।
ਹਾਂ ਹਾਂ। ਮੇਰੇ ਮੇਰੇ ਵੀ ਉਹ ਕੁੜੀ ਆਊਗੀ, ਭੈਣ ਮੇਰੀ, ਉਹ ਮੇਰੇ ਨਾਲ ਖੇਡਿਆ ਕਰੂਗੀ।
ਤੇ ਉਹ ਤੇਰੀ ਭੈਣ ਨਹੀਂ, ਭੈਣ ਦਾ ਕਸਮਾ ਘਰ ਵਾਲੀ ਹੂ ਉਹ।
ਹੂੰ, ਤੈਨੂੰ ਕੀ ਪਤਾ?
ਹਾਂ।
ਬੰਟੀ ਕਹਿਣਾ ਦੀ ਕਹਿੰਦਾ ਤੇਰੀ ਭੈਣ ਲੱਗੂ ਉਹ। ਉਹ ਵੀ ਕਹਿਣਾ ਦੀ ਕਹਿੰਦਾ ਮੈਂ ਵੀ ਖੇਡਿਆ ਕਰੂ, ਆਪਾਂ ਲੁਕਣ ਭਜੀਚੀ ਖੇਡਿਆ ਕਰਾਂਗੇ।
ਲੋ ਲੋਕਣ ਮੀਚੀ ਇਹੋ ਜਿਹੇ ਖੇਡਾਂ ਨਹੀਂ ਖੇਡਦੇ। ਮੇਰੀ ਗੱਲ ਸੁਣ, ਆ ਜਾ ਆਪਾਂ ਉੱਥੇ ਚੱਲਦੇ ਆਂ।
ਹਾਂ, ਮੇਰੀ ਬਹੂ ਬਾਹਰ ਨਾ ਬੋਲੀ ਨਾਲੇ ਕੁਛ ਹੋਏ।
ਭੈਣ ਦੀ ਡਾਂਗ, ਉਹ ਤਾਂ ਰਿਸ਼ਤੇ ਵਾਲੇ ਤਾਂ ਤੇਰੇ ਗੇਟਾਂ 'ਚ ਖੜੇ ਨਾ ਇਹ ਵੀ
ਹਾਂ, ਡੀਐਸਪੀ ਸਾਹਿਬ
ਆ ਗਿਆ ਭੈਣ ਦਾ ਕੋਈ।
ਆਇਆ ਆਇਆ, ਉਹ ਮਖੌਲ ਕਰਦਾ ਸੀ, ਹੱਸਦਾ ਸੀ। ਆਇਆ ਆਇਆ।
ਭੈਣ ਦਾ ਯਾਰ ਛਿਦਰਾ ਕਿੱਥੋਂ ਪੱਲੇ ਪਾ ਗਿਆ ਇਹਦਾ ਪਿਓ ਮੇਰਾ ਛਾਲ।
ਮਾਮਾ ਓਏ, ਆਈ ਦੀ ਬਾਈ ਆਈ ਆਈ।
ਹਾਂ। ਹੈਂ? ਐਂ ਵੀ ਮਿੱਧ ਦੇਗਾ ਬੂਝੇ, ਇੱਧਰ ਦੀ ਚੱਲ ਆ ਜਾ, ਸਿੱਧਾ ਸਿੱਧਾ ਚੱਲ। ਭੈਣ ਦਾ ਯਾਰ ਲਹੂ ਪੀ ਰੱਖਿਆ ਓਏ।
ਲੈ ਚਾਹ ਦੀ ਘੁੱਟ ਕਰਕੇ ਪੀਵਾਂ, ਨਾਲੇ ਘੁੱਦਾ ਜੂ ਐਸੇ ਕਿਸੇ ਪਾਸੋਂ। ਨਾ ਦੱਸ ਕੇ ਗਿਆ ਵੀ ਖੇਤ ਤਾਂ ਨਹੀਂ ਬਾਗਾ ਤੇਰੇ ਮਾਮੇ ਲਵੇ। ਆ ਕਾਏ ਦਿਨ ਹੋ ਗਏ ਬੂਟੇ ਨੂੰ ਬੂਟਾ ਨਹੀਂ ਆਇਆ ਹੈਗਾ। ਵੀ ਤੂੰ ਆ ਜਾ ਹੁਣ, ਕਣਕ ਕੁਣਕ ਨੂੰ ਪਾਣੀ ਲਾਉਣ ਵਾਲਾ ਵੀ ਜੇ ਤੀ ਤੇਰੀ ਤੀਵੀਂ ਨਹੀਂ ਆਉਂਦੀ, ਤੂੰ ਤਾਂ ਆ ਜਾ ਭਲਿਆ ਮਾਨਸਾ। ਉਹ ਵੀ ਉੱਥੇ ਬੈਠੇਗਾ ਜਾ ਕੇ ਆਪਦੇ ਸਹੁਰੇ, ਉਹਨੇ ਵੀ ਜੀ ਲਾ ਲਿਆ ਜਾ ਕੇ ਸਹੁਰੇ। ਤੇ ਨਾਨੀ ਆਉਂਦੀ ਨਹੀਂ, ਆਪ ਵੀ ਬਹਿ ਜਾਂਦਾ ਜਾ ਕੇ ਉੱਥੇ। ਅੱਗ ਕਿਹੜਾ ਮੱਚਦੀ ਐ, ਗੋਹਾ ਨੂੰ ਅੱਡ ਨੀ ਅੱਗ ਲੱਗਦੀ ਹੈਗੀ।
ਓਏ ਗਲੀ ਗਲੀ ਟਿਕ ਟਿਕ ਗਲੀ ਗਲੀ ਟਿਕ ਟਿਕ ਗਲੀ ਗਲੀ ਟਿਕ ਟਿਕ ਗਲੀ ਗਲੀ ਟਿਕ ਟਿਕ ਗਲੀ ਗਲੀ ਟਿਕ।
ਇਹ ਕਿੱਧਰੋਂ ਭੈਣ ਦਾ ਯਾਰ ਪੀਟੀ ਊਸ਼ਾ ਬਣਿਆ ਫਿ- ਓਏ ਓਏ ਤੇਰਾ ਚੜ ਓਏ ਖੋਖਲਾ ਹੋਇਆ ਪਿਆ ਫਟਮਾ। ਆ ਹਾਂ ਹਾਂ ਹਾਂ, ਸੋਹਣਾ ਕੰਮ ਕਰਤਾ। ਛੱਟ ਕਾਲੀ ਓਏ। ਓਏ ਹੁਣ ਕਿਉਂ ਭੈਣ ਦਾ ਬੁੱਲ ਕੇ ਛੱਟ ਵੱਜੀ? ਉਹ ਕਿਤੇ ਹੱਥ ਉੱਤ ਤਾਂ ਨਹੀਂ ਮੁੱਚ ਗਿਆ? ਝਾੜ ਲੈ ਕੱਪੜੇ, ਕੱਪੜੇ ਝਾੜ ਲੈ ਪੁੱਤ। ਉਹ ਤੇ ਕਾਹਨੂੰ ਚੜਦਾ, ਉਹਦਾ ਖੋਖਲਾ ਤਾਂ ਹੋਇਆ ਪਿਆ। ਉਹ ਕਿੱਥੇ ਵੱਜੀ?
ਚਿੱਤਰ ਫੁੱਟ ਗਏ।
ਹਾਂ ਚੱਲ, ਮੈਂ ਕਹਿਣਾ ਗੱਲ ਸੁਣ, ਤੂੰ ਇੱਥੇ ਕਿਉਂ ਫਿਰਦਾ? ਤੂੰ ਘਰੇ ਜਾ ਕੇ ਤੇਥੋਂ ਟਿਕਿਆ ਨਹੀਂ ਜਾਂਦਾ।
ਮੈਂ ਤਾਂ ਗੇਰਦਾ ਸੀਗਾ,
ਉਹ ਇੱਥੇ ਕੀ ਖੇਡੇਗਾ? ਇੱਥੇ ਚੜ ਕੇ ਕੀ ਖੇਡਦਾ ਤੀ?
ਝੂਟੇ ਲੈਂਦਾ ਸੀ ਮੈਂ ਤਾਂ ਚੜੋਲ ਤੇ।
ਚੰਡੋਲ ਭਾਈ ਦੱਸਦਾ ਮੈਂ। ਮੇਰੀ ਗੱਲ ਸੁਣ ਲੈ, ਤੂੰ ਕੁਛ ਨਾ ਕਰ, ਰੋਟੀ ਖਾ ਲਈ ਤਾਂ ਤੜਕੇ ਖਾਏ ਦੀ ਰੋਟੀ ਕਰ।
ਹਾਂ।
ਮੇਰੀ ਮੈਂ- ਐਂ ਕਰ, ਗੱਲ ਸੁਣ ਮੇਰੀ, ਘਰੇ ਜਾ।
ਮਾਮੀ ਕਹਿੰਦੀ ਉਹਨੂੰ ਨੀ ਰੋਟੀ ਦਿੰਦੇ।
ਕਿਉਂ, ਕੀ ਹੋ ਗਿਆ?
ਤੈਨੂੰ। ਕਹਿੰਦੀ ਤੀਵੀਆਂ ਦਾ ਯਾਰ ਆ, ਕਹਿੰਦੀ ਉੱਥੇ ਉਹਨੂੰ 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 ਕਹੀ ਲਾ ਵੀ ਰੋਟੀ ਖਾ ਲਈ ਤੂੰ। ਦੱਸੀ ਨਾ ਮੈਨੂੰ, ਮੈਨੂੰ ਮੈਨੂੰ ਸੌਂ ਦਵਾਤੀ ਉਹਨੇ ਮੈਨੂੰ, ਕਹਿੰਦੀ ਤੈਨੂੰ ਚੀਜ਼ੀ ਦਵਾਉਂਗੀ, ਉਹਨੂੰ ਦੱਸੀ ਨਾ ਤੇਰੇ ਮਾਮੇ ਨੂੰ।
ਮੂੰਹ ਪੂੰਝ ਪਹਿਲਾਂ ਤਾਂ ਭਾਈ ਦਾ ਯਾਰ, ਮੂੰਹ ਲਬੇੜ ਲਿਆ। ਹਾਂ ਹੋਰ ਦੱਸ ਵੀ ਬੌਲਿਆ, ਇਹਦੇ ਉੱਤੇ ਚੜ ਕੇ ਤਾਂ ਕੀ ਲੈਣਾ? ਮੇਰੀ ਗੱਲ ਸੁਣ, ਮੈਨੂੰ ਐ ਲੱਗਦਾ ਜਿਵੇਂ ਮੈਨੂੰ ਹੁੰਦਾ ਬੁਖਾਰ।
ਹਾਂ। ਹੈਂ?
ਧੁੱਪੇ ਬਹਿਣਾ ਮੇਰੇ ਚਾਲੇ ਦੀ ਗਰਮਾਇਸ਼ ਜੀ ਲੱਗੀ ਜਾਂਦੀ ਐ। ਓਏ ਓਏ ਇਹ ਨਾ ਪੁੱਤ ਨਹੀਂ ਹੈ, ਇਹ ਜੇ ਕੰਮ ਨਾ ਕਰ। ਤੇ ਮੈਂ ਕਹਿੰਦਾ ਜਦੋਂ ਠਾਮੇ ਜਾਣਾ, ਮੈਂ ਤਾਂ ਠੰਡ ਬਾਹਲੀ ਲੱਗਦੀ ਐ। ਮੇਰੀ ਗੱਲ ਸੁਣ ਪੁੱਤ, ਹੈਂ ਤੂੰ ਜਾ ਕੇ ਤੇਰੇ ਵਾਲੇ ਬੂਟੇ ਮਾਮੇ ਨੂੰ ਸੱਦ ਲਿਆ, ਆਪਣੇ ਘਰਾਂ ਕੋਲੇ ਘਰ ਨਹੀਂ ਜਿਹਦਾ, ਉਹਨੂੰ ਸੱਦ ਲਿਆ।
ਮੈਂ ਨੀ ਆਂਦਾ ਹੁੰਦਾ ਓਏ, ਮੈਂ ਤਾਂ ਚਿੱਤਰ ਫੁੱਟ ਗਏ, ਮੈਂ ਨੀ ਆਂਦਾ ਹੁੰਦਾ।
ਤੁਰਨਾ ਦਾ ਪੈਰਾਂ ਨਾਲ ਆ, ਚਿੱਤੜਾਂ ਨਾਲ ਥੋੜੀ ਤੁਰਨਾ ਮੇਰੇ ਚਾਲਿਆ। ਉਹੀ ਬੌਲੀਆਂ ਗੱਲਾਂ ਤੇਰੀਆਂ। ਐਂ ਕਰ, ਨਾਲੇ ਤੇਰੀ ਮਾਮੀ ਨੂੰ ਘਰੇ ਜਾ ਕੇ ਕਹਿ ਦੇ ਵੀ ਆਪਣੀ ਰੋਟੀ ਰਾਟੀ ਲਿਆਓ, ਇੱਥੇ ਆਪਾਂ ਦੁਪਹਿਰੇ ਰੋਟੀ ਖਾ ਲਾਂਗੇ, ਨਾਲੇ ਚੱਲ ਸੀਰੀ ਦੀ ਲਿਆਈ ਕਹਦੇ ਭਾਈ। ਹੈਂ ਵਗ ਜਾ, ਆਖੇ ਲੱਗ ਜਾ ਇੰਨਾ ਕੁ ਤਾਂ।
ਦਸ ਰੁਪਏ ਦੇ ਪਹਿਲਾਂ।
ਦਸ ਰੁਪਈਏ ਐਂ ਕਰ, ਤੇਰੀ ਮਾਮੀ ਤੋਂ ਲੈ ਲਈ ਜਾਂ ਉਹਨੂੰ ਕਹਿ ਦੀ ਤੇਰੀ ਮਾਮੇ ਨੇ ਕਹਿ ਤੀ ਵੀ ਦਸ ਰੁਪਈਏ ਦੇ ਮੈਨੂੰ।
ਓਕੇ ਭਾਜੀ।
ਹਾਂ, ਪਤੰਗ ਪਤੰਗ ਨਾ ਲਈ ਭਾਈ ਦਾ ਖਾਮਾ ਆਪਦਾ ਉੱਤੇ ਚੱਟ ਫੇਟ ਕਰ ਲੇਗਾ ਕੋਠੇ ਟੁੱਟੇ।
ਓਕੇ ਭਾਜੀ, ਓਕੇ।
ਬਾਜੀ ਕੀ ਹੁੰਦਾ ਹੈ? ਹੈਂ
ਇਹ ਐਂ ਕਹਿੰਦੇ ਹੁੰਦੇ ਨੇ ਪੜ੍ਹੇ ਲਿਖੇ ਮੁੰਡੇ।
ਪੜ੍ਹੇ ਲਿਖੇ ਕਹਿੰਦੇ ਨੇ, ਤੂੰ ਕਿਉਂ ਕਹਿਣਾ?
ਮੈਂ ਪੜ੍ਹੇ ਲਿਖੇ ਹੀ ਆ।
ਬਹੁਤ ਪੜ੍ਹਿਆ ਲਿਖਿਆ ਤੂੰ।
ਹਾਂ।
ਗਾ- ਜਾ ਭੱਜ ਭੱਜ।
ਓਕੇ ਭਾਜੀ।
ਭੱਜ ਚੱਲ ਤੂੰ ਭੱਜ।
ਮਾਮਾ।
ਹਾਂ ਦੇ- ਦੇਖ ਦੇਖ ਕਾਹਨੂੰ ਟਲਦਾ, ਕਾਹਨੂੰ ਟਲਦਾ ਭਾਈ ਦਾ ਯਾਰ, ਮੌਤ ਨੂੰ ਮਖੌਲਾਂ ਕਰਦਾ ਉਹ ਜਮੀ ਤਪਾ ਛੱਡਿਆ ਇਹਨੇ ਵੀ।
ਲੈ ਇਹਨਾਂ ਨੂੰ ਸੁੱਕਣੇ ਲਾਉਂਦਾ, ਹੱਥਾਂ ਨੂੰ ਸੁੱਕ ਜਾਣਗੀਆਂ ਫ- ਫੂਕਣ ਜੋਗੀਆਂ। ਜਦੋਂ ਪੀ ਕੇ ਦਾਰੂ ਬਹਿ ਜਾਂਦਾ, ਨਹੀਂ ਪਤਾ ਲੱਗਦਾ ਵੀ ਇੱਕ ਫਾਥੀ ਫੂਕਣੀ ਆ ਕਿ ਸਾਰੀਆਂ ਫੂਕਣੀਆਂ, ਸਾਰਾ ਟੋਕਰਾ ਫੂਕ ਕੇ ਧਰ ਦਿੰਦਾ।
ਮਾਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਥੋਂ ਆਇਆ?
ਹੈ?
ਕਿੱਥੋਂ ਆਇਆ?
ਮੈਂ ਖੇਤ ਸੀ।
ਤੂੰ ਕਿਹੜੇ ਵੇਲੇ ਖੇਤ ਵਗ ਗਿਆ?
ਮਾਰਾ ਸਵੀਟ ਦਾ ਕਿਉਂ ਹੈ?
ਦੱਸ ਦੁੱਸ ਕੇ ਵੀ ਵਗ ਜਾ ਕਰੋ। ਇੱਥੇ ਮੈਂ ਡਿੱਕੀ ਜਾਂਦੀ ਆ, ਕਿਹੜੇ ਵਕਤ ਦੀ, ਮੈਂ ਪਤਾ ਨਹੀਂ ਕਿੱਧਰ ਨਿਕਲ ਗਿਆ।
ਉਹ ਮਾਮਾ ਮਾਮੇ ਨਾਲ ਦੀ ਪਤਾ ਮਾਮੇ ਨਾਲ। ਉਹ ਚਾਹ ਲਿਆ ਦੇ।
ਨਾ ਤੇਰਾ ਮਾਮਾ ਉੱਥੇ ਕੀ ਕਰਦਾ ਹੈ?
ਉਹਦਾ ਕੰਮ ਕਰੀ ਜਾਂਦਾ।
ਕੀ ਕੰਮ ਕਰਦਾ ਉੱਥੇ? ਕੋਈ ਕੰਮ ਹੀ ਨਹੀਂ ਹੈਗਾ ਕਰਨ ਵਾਲਾ।
ਸਬਜ਼ੀ ਲਾ ਰੱਖੀ ਉਹਨਾਂ ਨੇ।
ਸਬਜ਼ੀ ਲਾਈ ਨੂੰ ਤਾਂ ਮਹੀਨਾ ਹੋ ਗਿਆ, ਸਬਜ਼ੀ ਦਾ ਹੁਣ ਐਡੀ ਐਡੀ ਹੋਈ ਪਈ ਆ ਉੱਥੇ ਖੇਤ।
ਖੇਤ ਸਬਜ਼ੀ ਹੋ ਰਹੀ ਆ। ਓਏ ਉਹ ਉਹ ਯਾਰ ਮੈਂ ਤਾਂ ਬੂਟੇ ਨੂੰ ਲੈਣ ਆਇਆ ਸੀ, ਮੈਂ ਤਾਂ ਬੂਟੇ ਨੂੰ, ਉਹ ਆਪਣੇ ਨੂੰ ਸੀਰੀ ਨੂੰ, ਉਹਨੂੰ ਉਹ ਕਹਿੰਦਾ, ਮਾਮਾ ਕਹਿੰਦਾ ਉਹ ਲੈ ਕੇ ਆ ਜਾ ਕੇ।
ਤੂੰ ਕਿੱਥੇ ਚੱਲਿਆ ਹੋਣਾ? ਆ ਗਿਆ ਉਹ?
ਆ ਉੱਥੇ ਮੈਂ ਉਹਨੂੰ ਲੈਣ ਆਣਾ ਘਰੇ।
ਚੱਲ ਜਾਇਆ, ਮੈਂ ਤੇਰੇ ਵਾਸਤੇ ਚਾਹ ਬਣਾਉਣੀ ਆ, ਚਾਹ ਪੀ ਲਈ ਫਿਰ।
ਮੈਂ ਹੋਰ ਹੀ ਗੱਲਾਂ 'ਚ ਪੈ ਗਿਆ। ਹਾਂ, ਬਣਾ ਦੇ ਮਾਮੀ ਨਾਲ ਰੋਟੀ ਫੜਾਈ ਮਾਮੇ ਦੀ।
ਰੋਟੀ ਤਾਂ ਮੈਂ ਖੇਤ ਆਪੀ ਬਣਾਉਂਗੀ।
ਹਾਂ, ਫੜਾਈ।
ਇਹ ਵੀ ਡੰਗਰ ਆ, ਇਹਨੂੰ ਅਕਲ ਨਹੀਂ ਆਨੀ ਦੀ ਭੋਰਾ ਵੀ ਵੀ ਕਰਨ ਕੀ ਆਇਆ ਤੂੰ, ਐਂ ਨੀ ਦੱਸਦਾ।
ਉਹ ਚੱਲ ਮਾਮਾ ਯਾਰ।
ਓਏ ਭੈਣ ਦੇ ਤੁਰੀ ਤਾਂ ਇੰਨਾ, ਹੋਰ ਕੀ ਕਰਦਾ ਓਏ?
ਮੇਰਾ ਮਾਮਾ ਕਹਿੰਦਾ ਸੀ, ਕਹਿੰਦਾ ਉਹ ਲੈ ਕੇ ਆਈ ਉਹ ਬੂਟੇ ਨੂੰ।
ਫਿਰ ਹੋਰ ਹੁਣ ਤੁਰੀ ਤਾਂ ਇੰਨਾ ਭੈਣ ਦੇ ਨੂੰ ਭੇਜਤਾ ਮੇਰੇ ਕੋਲੇ, ਮੇਰੇ ਹੱਥ ਨੂੰ ਚੂ- ਚੂਹੇ ਖਾਣੇ ਜੀ ਨੂੰ।
ਹਾਂ ਹੈ।
ਕੁਛ ਨਹੀਂ, ਤੁਰਪਾ ਤੁਰਪਾ, ਮੈਂ ਕੀ ਕਹਿਣਾ ਤੁਰਪਾ।
ਹੋ ਇੱਥੇ ਮੈਂ ਸੁੱਟ ਲੂੰ ਇੱਥੇ ਤੈਨੂੰ ਤੇ ਨਾਲ ਵੱਧ ਜੋਰਾ ਮਿਰਚ ਡੋਲਾ ਦੇ ਮੇਰਾ ਕਿੱਡਾ।
ਚੰਗਾ ਚੰਗਾ ਦੀਂਦਾ ਤੇਰਾ ਭੈਣ ਦੀ ਡੌਲਾ।
ਹਾਂ, ਪੈਸੇ ਲੈ ਲੈਣੋ ਤੁਸੀਂ, ਫਿਰ ਆਉਂਦੇ ਨਹੀਂ ਹੈਗੇ।
ਪੈਸੇ ਕੀ ਭੈਣ ਦੇ ਚਾਰ ਦੇ ਮੈਂ ਫ੍ਰੀ ਦੇ ਲੈ ਤੈਨੂੰ ਦੋ ਮੈਂ।
ਸਾਡੇ ਸਾਡੇ ਕੀ ਹਰਾਮ ਦੇ ਪੈਸੇ ਆਉਂਦੇ ਨੇ? ਤੁਸੀਂ ਲੋਕ ਪੈਸੇ ਖਾ ਜਾਂਦੇ ਹੋ, ਮੁੜ ਕੇ ਤੁਸੀਂ ਸਾਡੇ ਆਉਂਦੇ ਨਹੀਂ। ਮੇਰਾ ਮਾਮਾ ਕਹਿੰਦਾ ਉਹਨੂੰ ਲੈ ਕੇ ਆ ਜਿਵੇਂ ਮਰਜੀ। ਚਲੋ Let's go
ਭੈਣ ਦਾ ਯਾਰ ਕੀ ਪਾਠ ਜਿਹਾ ਪੜੀ ਜਾਂਦਾ ਇਹ। ਲੈ ਸਗੋ ਨਾਲੇ ਫੈਸਗੋ।
ਮਾਮਾ। ਓਏ ਓਏ ਓਏ, ਗਦਾੜੀ ਚੜਾ ਲਾ ਓਏ, ਗਦਾੜੀ
ਹਾਂ ਹੈਂ ਭੈਣ ਦਾ ਯਾਰ ਤੈਨੂੰ ਚੜਾਲਾ ਬੋਕ ਮਾ ਬੋਕ ਨਾਲ ਦੇ ਨੂੰ।
ਚੜਾ ਲਾ ਲੋ ਗਾਉ।
ਹੈਂ ਉਹ ਚੜਾਲਾ ਭੈਣ ਦੇ ਯਾਰ ਨੂੰ ਕਿੱਥੇ ਮੇਰੇ ਸਾਗੜ ਨੇ ਵਸੇ, ਉਹ ਮੇਰੇ ਸਾਗੜ ਦਾ ਦਿਮਾਗ ਚੱਕਦਾ ਉਹ ਇਹਨੇ ਮਰਾਉਂਦਾ ਆਉਂਦੇ ਦਾ।
ਮਾਮਾ ਓਏ ਹੈ ਮਾਮਾ ਓਏ, ਉਹ ਜੀ ਆਪਣਾ ਏ ਆਇਆ ਓਏ, ਤੁਸੀਂ ਤੁਰ ਲਗਾ ਓਏ, ਉੱਥੇ ਉਹ ਡਿੱਕੀ ਜਾਂਦਾ ਹੋਣਾ ਮਾਮਾ।
ਹਾਂ ਉਹ ਤੁਰੀ ਜਾਣਾ ਜੇ ਤੁਰਨ ਦਵੇਂਗਾ ਭੈਣ ਦਾ ਖਸਮਾ ਤਾਹੀਆਂ।
ਹਾਂ ਓਏ
ਓਏ ਭੈਣ ਦਾ ਯਾਰ ਦਾ ਗੰਦਾ
ਮੇਰੇ ਮਰੀ ਮਾਰ ਕੇ ਨਾ ਹੱਥ ਤੇਰਾ ਰੋੜਾ ਜਾ।
ਤੁਰਪਾ ਤੁਰਪਾ ਮੇਰਾ ਸਾਗੜੇ ਦਾ ਕਿੱਥੋਂ ਓਏ, ਮੇਰੇ ਸਾਗੜੇ ਦਾ ਇਹ ਬੌਲਾ ਮੇਰੇ ਗਲ ਪਾਤਾ ਓਏ ਬੌਲਾ ਇਹ।
ਹਾਂ ਹਾਂ, ਦੱਸੂ ਮੈਂ, ਦੱਸੂ ਮਾਮੇ ਨੂੰ, ਮਾਮੇ ਨੂੰ ਦੱਸੂ ਮੈਂ।
ਇਹ ਭੈਣ ਦਾ ਯਾਰ ਕਿੱਥੋਂ ਬੌਲਾ ਗਲ ਪਾਤਾ ਇਹ ਤੂੰ ਪਤਾ ਮੈਨੂੰ ਫੋਨ ਕਰਕੇ ਬੁਲਾ ਲੈਂਦਾ। ਭੈਣ ਦਾ ਯਾਰ ਅੱਧਾ ਦਿਮਾਗ ਚੱਟ ਗਿਆ ਮੇਰਾ।
ਹਾਂ ਦੱਸੂ ਮਾਮੇ ਨੂੰ ਮੈਂ। ਮੈਂ ਉਹ ਮੈਨੂੰ ਉਹ ਝੂਠਾ ਕੋ
ਤੁਰਪਾ ਤੁਰਪਾ ਭੈਣ ਦਾ ਖਾ ਤੁਰਪਾ
ਮੈਂ ਕੋ ਡੈਡ ਡੈਡ ਕੁੱਟਿਆ ਨੇ ਸਿੰਡਲ ਜਾਣੇ ਮੈਨੂੰ ਉੱਤੇ।
ਆ ਕਾਣ ਕੁੱਟਣ ਕਹੀਂ ਕੁੱਟਣ ਕਹੀਂ ਮੇਰਾ ਪੁੱਤ ਕੁਛ ਨਾ ਓਏ ਐ ਨਹੀਂ ਕਹਿੰਦੇ ਹੁੰਦੇ ਮੇਰਾ ਪੁੱਤ ਸਿਆਣਾ ਸਿਆਣਾ।
ਮੈਂ ਤਾਂ ਕਹੂੰਗਾ ਹੁਣ
ਤੈਨੂੰ ਬਹੂ ਲਿਆ ਕੇ ਦਈਏ ਓਏ, ਤੈਨੂੰ ਬਹੂ ਲਿਆ ਕੇ ਦਈਏ।
ਹੈ ਬਹੂ ਲਾ ਕੇ ਦੀ ਓਏ, ਕਦੋਂ ਲਾ ਕੇ ਦੀ?
ਭੈਣ ਦਾ ਬਹੂ ਨੂੰ ਤੇ ਚੁੱਪ ਕਰ ਜਾ ਓਏ। ਹਾਂ
ਓਏ ਇੰਨੀ ਕੋ ਲਾ ਦੇ ਓਏ, ਇੰਨੀ ਕੋ ਮੈਨੂੰ ਕਹੇ ਓਏ ਇੱਥੇ ਕੁੜੀ ਸੀ ਉਹਨਾਂ ਦੀ ਸੂਤਰੀ ਦੇ।
ਹੈ ਹੈ ਇਹ ਤੇਰੀ ਓਏ ਹੈ ਕੋਈ ਨਾ ਤੈਨੂੰ ਲਿਆ ਕੇ ਦੇਵਾਂਗੇ। ਹੈ ਹੈ ਕੋਈ ਨਾ ਕੋਈ ਨਾ ਕਰਾ ਲਾਂਗੇ ਤੇਰਾ, ਤੇਰੇ ਮਾਮੇ ਨੂੰ ਕਰਾ ਦੂੰ ਡੋਲਾ ਤੇਰਾ ਮੈਂ।
ਹਾਂ, ਬੋਲੀ ਸੋਹਣੀ ਸੀ ਓਏ ਮਾਮਾ। ਹੂੰ
ਓਏ ਆਏ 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 ਓਏ ਤੇਰਾ ਬੇਦੇ ਬੇੜਾ ਓਏ ਪਤੰਦਰਾ ਆਏ ਓਏ
ਆ ਜਾ ਮਾਮਾ ਓਏ,
ਭੈਣ ਦਾ ਖਾਸਮਾ ਓਏ ਭੈਣ ਦਾ ਯਾਰ ਬੌਲਾ ਓਏ ਤੂੰ ਜਮੀ ਓਏ ਭੈਣ ਦਾ ਖਾਸਮਾ ਤੈਨੂੰ ਕਿਹਨੇ ਜੰਮਤਾ ਓਏ ਭੈਣ ਦੇ ਯਾਰ ਬੱਚੀ ਦੀ ਖਾਸ
ਓ ਆ ਜਾ। ਹੈ ਮੇਰੀ ਮੇਰੀ ਬੀਬੀ ਨੇ।
ਭੈਣ ਦਾ।
ਓਏ।
ਮੇਰਾ ਸਗਲੇ ਨੇ ਗੋਡੇ ਦੇ ਚੱਪੜੀਆਂ ਕੱਢਤੀਆਂ ਜੀ ਬਾਰੇ ਭੈਣ ਦੇ ਖਸਮ ਦੇ ਦਾ। ਕਿੱਥੋਂ ਲਿਆਂਦਾ ਇਹ ਮੇਰੇ ਸਾਗੜੇ ਦਾ ਬਲਦ ਜਾ? ਅੜ ਜਾ ਭੈਣ ਦਾ ਜਰਾ ਤੂੰ।
ਲੈ ਫੋਨ 'ਚ ਕਿੰਨਾ ਕੁਛ ਆਈ ਜਾਂਦਾ। ਲੈ ਆ ਫੇਰ ਖੜਕਾ ਕੇ ਤੁਰ ਗਿਆ, ਪਲੇਗ ਦੇ ਜਾਣਾ ਕਿੱਥੇ ਰੋਡਾ ਲੱਗਿਆ। ਕਾਏ ਦਿਨ ਹੋ ਗਏ ਚਰਨੋਂ ਬਿੰਦੀ ਦੀ, ਪਤਾ ਨੀ ਕਿੱਧਰ ਉੱਜੜੀ ਆ। ਉਹ ਕਹੂਗੀ ਮੇਰੇ ਕੋਲੇ ਆਉਂਦੀ ਨੀ ਆਉਂਦੀ ਨੀ, ਜਦੋਂ ਜਾਨੇ ਗੇੜਾ ਮਾਰਦੇ ਗੇਟ ਲੱਗੇ ਤਾਂ ਲੱਗਿਆ। ਬਿੱਲੇ ਦੇ ਸਿਰ ਜਿਹੜੇ ਜਿੱਦਾਂ ਲਾ ਕੇ ਧਰ ਗਈ। ਘਰੇ ਕਿਹੜਾ ਜੀ ਬੇ ਤੂੰ ਟਲ ਜਾ। ਓਹੋ ਤੂੰ
ਕੀ ਹੋ ਗਿਆ? ਕਿਹਨੂੰ ਕਹਿੰਦੀ ਹੈ ਟਲ ਜਾ ਟਲ ਜਾ?
ਤੁਸੀਂ ਸੀਗੇ?
ਉਹ ਹੋਰ ਕੌਣ ਦਾ, ਹੋਰ ਕਿ ਮੇਰਾ ਦ- ਭੂਤ ਆ ਗਿਆ।
ਭੂਤ ਨਹੀਂ ਆ ਗਏ ਬੇ, ਮੈਂ ਤੈਨੂੰ ਐਂ ਦੱਸਦੀ ਆ।
ਹਾਂ।
ਮੈਂ ਤਾਂ ਤੈਨੂੰ ਆ ਪਲੇਗ ਦੇ ਜਾਣਾ ਝੋਟਾ ਬਣ ਰੱਖਿਆ ਇਹਨਾਂ ਨੇ ਆ ਜਿਹੜਾ ਲਿਆਂਦਾ, ਤੈਨੂੰ ਪਤਾ ਨੀ ਪਿਆਰੇ ਦਾ ਇਹਦਾ ਭਾਣਜਾ ਕਮਲ ਕੇ ਆਇਆ ਵਿਆ ਪਿਆਰੇ ਕੇ।
ਅੱਛਾ, ਝੋਟਾ ਕਿਹਨੇ ਲਿਆਂਦਾ? ਅੱਛਾ, ਉਹਦਾ ਲੈ, ਮਾ ਉਹਦਾ ਰੱਬ ਦਾ ਜੀ ਹੈ, ਕੁਛ ਨਹੀਂ ਹੁੰਦਾ।
ਲੈ ਕਮਲਾ ਪਤਾ ਕਿੰਨਾ ਗਾ ਹੁਣ ਪੁੱਤ ਦਾ ਕਿਤੇ ਗੇਟ ਖੜਾ, ਵੀਹ ਵਾਰ ਗੇਟ ਖੜਕਾ ਕੇ ਟੱਪ ਜਾਂਦਾ।
ਕੀ ਕੀ ਕਹਿੰਦਾ ਤੈਨੂੰ ਦੱਸ। ਉਹ ਰੱਬ ਦਾ ਜੀ ਹੈ, ਉਹਦੀ ਆਦਤ ਹੈ, ਬੈਲਾਂ ਬੁੱਲਾਂ ਮਾਰਦਾ ਰਹਿੰਦਾ।
ਰੱਬ ਦਾ ਜੀ ਆ। ਹਾਂ ਬੈਲਾ ਬੁੱਲਾ ਮਾਰ।
ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਸੱਚ।
ਹਾਂ ਦੱਸ ਕੀ ਕਰਨੀ ਸੀ?
ਅਹ ਪਹਿਲਾਂ ਜੀ ਕਰਦਾ ਸੀ ਚਾਹ ਪੀ ਲਾਂ, ਪਹਿਲਾਂ ਗੱਲ ਹੀ ਕਰਦਾ।
ਹੂੰ ਚਾਹ ਮੈਂ ਤੂੰ ਵੀ ਅੰਬਲ ਬਣਾਈ ਬੈਠਾ ਇੰਨਾ ਸੱਚੀ ਇੰਨਾ ਨਾ ਹੋ ਕਰਿਆ ਕਰ, ਜਦੋਂ ਦੇਖ ਚਾਹ ਹੀ ਚਾਹ।
ਇਹ ਪਤਾ ਨਹੀਂ ਲੱਗਦਾ ਹੈਗਾ ਮਾਲ ਮਾਲ ਵਧੀਆ ਰਿਹਾ ਇਹ ਮੱਗਰ ਕੀ ਤੀਵੀਂ ਪਤਾ ਨਹੀਂ ਕਿਹਨੂੰ।
ਮਰਨੇ ਫਿਰ ਘੱਟ ਖਾ ਲਿਆ ਕਰ ਜੇ ਮਾਲ ਵਧੀਆ ਆ ਰਿਹਾ, ਉਹੀ ਛਕ ਲੈਣਾ ਫਿਰ।
ਮ- ਮ- ਉਹ ਪ- ਪਹਿਲਾਂ ਵਾਲੇ ਹਿਸਾਬ ਨਾਲ ਡੋਜਾ ਚੱਲੀ ਜਾਂ ਬਸ ਪਤਾ ਨਹੀਂ ਲੱਗਦਾ।
ਡੋਜਾਂ ਮੈਂ ਕਿਤੇ ਮਰ ਜਾਏਗਾ, ਮਰ ਜਾਏਗਾ ਕਿਤੇ।
ਹਾਂ, ਚੱਕ ਕੇ ਲੱਕੜਾਂ ਮੇਰੇ ਦੀ ਭਗਵੰਤ ਮਾਨ ਵਾਲੀ ਪੰਦਰਾਂ ਸੌ ਰੁਪਏ ਪੈਨਸਲ ਤੇਰੀ ਲਾ ਕੇ ਜੀਗੀ।
ਫਿਰ ਮੈਂ ਪੰਦਰਾਂ ਸੌ ਨੂੰ ਕਿ ਸਿਰ ਤੇ ਚੱਕੂ?
ਚੱਲ ਗ- ਗੱਲ ਕਰ, ਪਤਾ ਕੀ ਹੈ, ਮੱਗਰ ਕੀ ਤੀਵੀਂ ਪਤਾ ਨਹੀਂ ਕਿਹਨੂੰ ਗਾਲਾਂ ਦੇਈ ਜੇਤੀ ਬਾੜਾ ਇਹ ਮੈਂ ਖੜੀ।
ਹਾਂ ਹਾਂ ਕਮਲ ਉਹ ਕਿਹਨੂੰ ਕੱਢਦੀ ਸੀ ਗਾਲਾਂ?
ਹਾਂ, ਪਤਾ ਨਹੀਂ ਮੈਂ ਜਦੋਂ ਮੈਂ ਲੰਘਿਆ ਲਵੇਗੀ ਪਹਿਲਾਂ ਤਾਂ ਮੈਨੂੰ ਨਹੀਂ ਲੱਗਿਆ ਵੀ ਜਿਵੇਂ ਤੈਨੂੰ ਕੱਢੀ ਜੇ, ਜਦੋਂ ਮੈਂ ਲਵੇਗੀ ਲੰਘਿਆ ਫਿਰ ਫਿਰ ਚੁੱਪ ਜੀ ਹੋ ਗਈ।
ਹਾਂ
ਪਤਾ ਨਹੀਂ ਤੇਰਾ ਬਾਈ ਜੇ ਬੇੜਾ, ਤੇਰਾ ਬਾਈ ਜੇ ਕੰਜਰੀ ਮਲੰਗਣੀ, ਬਹੁਤਾ ਕੁਛ ਕਰੀ ਜਾਂਦੀ ਸੀ।
ਕਿਉਂ ਮੈਨੂੰ ਕਾਹਤੋਂ ਕੱਢੂਗੀ? ਮੈਂ ਕੀ ਉਹਦੇ ਮਾਂ ਪੱਟ ਲਏ?
ਯਾਰ ਤੂੰ ਕੀ ਪਤਾ ਲੱਗ ਗਿਆ ਹੁਣ ਕੋਈ ਗੱਲਬਾਤ ਹੋਈ ਉਹ ਟੱਕਰਾ ਹੋ ਗਿਆ ਉਹ ਤੇਰਾ।
ਆ ਕਿਉਂ ਮੇਰੇ ਚ ਕੀ, ਕਿਉਂ ਮੇਰਾ ਉਹਦੇ ਨਾਲ ਕੀ ਟੱਕਰ ਆ? ਮੈਂ ਤਾਂ ਜਾਣੀ ਆਉਣੀ ਉਹਨਾਂ ਦੇ।
ਮੈਂ ਕਈ ਵਾਰੀ ਜੱਫਮ ਜੱਫ ਪੈ ਗਏ ਹੋ, ਕੋਈ ਪਤਾ ਲੱਗ
ਆਏ ਮੈਂ ਜੱਫ ਪੈ ਗਏ ਜਦੋਂ ਮੈਨੂੰ ਕੰਮ ਨੂੰ ਕਹਿ ਕੇ ਉਦੋਂ ਤੇ ਕੰਮ ਕਰਕੇ ਆਉਣੀ ਆ, ਮੈਂ ਤਾਂ ਉਹਨੂੰ ਊਈਂ ਜਵਾਬ ਦਿੰਦੀ, ਮੈਨੂੰ ਕਾਹਤੋਂ ਗਾਲਾਂ ਕੱਢੂਗੀ?
ਅਹ ਪਤਾ ਨਹੀਂ ਲੱਗਿਆ ਮੈਨੂੰ ਤਾਂ ਵੀ ਲੱਗਿਆ ਵੀ ਤੈਨੂੰ ਗਾਲਾਂ ਦਿੱਤੀ। ਹਾਂ,
ਵੇ ਤੈਨੂੰ ਊਈਂ ਲੱਗਿਆ ਹੋਊ ਵੇ, ਖਾ ਬਾਤ ਘੱਟ ਹੋ ਜਾਂਦੀ ਵੀ ਖਾਦੀ ਪੀਤੀ ਚ।
ਨਾ ਨਾ ਬਾਤ ਘੱਟ ਤੂੰ ਕਾਨੂੰ ਐ ਤੂੰ ਖਰਪਤੀ ਹੈ ਬਟ ਜਮੀ ਖੁਰਕੂਰੀ ਹੈ ਮਾਲ ਪਾਲਾ।
ਮਰਨੇ ਨਹਾ ਲਿਆ ਕਰ ਖੁਰਕੋ ਰੇ, ਕਾਇ ਦਾ ਹਫਤਾ ਹੋ ਗਿਆ ਤੈਨੂੰ ਨਹਾਤੇ ਨੂੰ।
ਨਾ ਨਾ ਮਾਲ ਤੇਜ਼ ਦਾ ਮਾਲ ਤੇਜ਼। ਹੋਰ ਦੱਸ ਦੱਸ ਸਬਜੀ ਸਬਜੀ ਕਸ ਕੀ ਰੱਖੀ ਹੈ?
ਜਮੀ ਨੀ ਮਾਂ ਦਾ ਪੁੱਤ ਗੱਲ ਤੇ ਆਉਂਦਾ।
ਸਬਜੀ ਕਸ ਕੀ ਹੈ?
ਲੈ ਇਹਨੂੰ ਦੱਸ ਦੇ ਸਬਜ਼ੀ ਕਿਸ ਕੀ ਆ, ਸਾਗ ਆ ਹੁਣ ਤਾਂ ਤੈਨੂੰ ਨੀ ਪਤਾ ਵੀ ਸਿਆਲ ਹੈਗਾ।
ਮੇਰੇ ਸਾਗੀ ਜਦੋਂ ਮੈਂ ਨਿਆਉ ਲਾ ਲਈ, ਜਦੋਂ ਮੈਂ ਮੋਕ ਲੱਗ ਗਿਆ ਮਾਰਨਾ ਰੇ ਰੰਗ ਕੀ ਫੇਰ ਹਟੀ। ਇਹ ਤਿੰਨ ਦੋ ਮਹੀਨੇ ਹੋ ਗਏ ਸਾਗ ਰੱਖੇ ਨੂੰ, ਹੌਲੀ ਚੱਲੀ ਜਾ ਹੈ।
ਮੈਂ ਤਾਂ ਕਹਿੰਦੀ ਜੇ ਧੁੰਨੀ ਹਰੀ ਹੋ ਗਈ ਉਦੋਂ ਹਟੂ। ਹਾਂ ਕਾਹਨੂੰ ਹਟਣਾ ਸਾਗ?
ਨੂੰ ਹਟਣਾ ਹੈ ਮੇਰੇ ਸਾਲੇ ਕਾ, ਹੌਲੀ ਚੱਲੀ ਜਾ, ਹੌਲੀ ਚੱਲੀ ਜਾ।
ਮੇਰੀ ਗੱਲ ਸੁਣ, ਲੋਕ ਤੈਨੂੰ ਪਤਾ ਹੀ ਤਰਸਦੇ ਨੇ ਸਾਗ ਨੂੰ, ਹੈ ਵੀ ਸਾਗ ਆਵੇ ਸਾਗ ਆਵੇ ਕਦੋਂ ਖਾਈਏ।
ਦੁ- ਦੁਪਹਿਰੇ ਸਾਗ, ਸਵੇਰੇ ਸਾਗ, ਆਥਣ ਸਾਗ, ਸਾਗੋ ਸਾਗ ਚੱਲ ਰਿਹਾ।
ਫਿਰ ਐਂ ਕਰਿਆ ਕਰ, ਆ ਸਬਜ਼ੀ ਲੈ ਆਇਆ ਕਰ, ਆ ਤੇਰੀ ਮਚਾਉਣੀ ਜਿਹੜੀ ਹੈਗੀ ਆ ਘੱਟ ਲਿਆਇਆ ਕਰ, ਉਹ ਤਾਂ ਪੰਜ ਹਜ਼ਾਰ ਨੂੰ ਥੁੱਕ ਲਾ ਦਿੰਨਾ।
ਬੈਤਲ ਜਨਾਨੀ ਨੇ ਆਉਣਾ ਬੋਲ ਨੇ ਆਉਣਾ ਬੋਲ।
ਬੇ ਤੂੰ ਮੈਨੂੰ ਗਾਲ ਨਾ।
ਨਸ਼ਾ ਨਸ਼ਾ ਨਹੀਂ ਹੁੰਦਾ ਜਦ ਤੱਕ ਬੋਲ ਪੜੇ ਨਸ਼ਾ ਨਸ਼ਾ ਉਹਦੀ ਟੁੱਟ ਜਾਏ, ਚਮਚਾ ਲਾਣਾ ਪੜੇਗਾ ਹੁਣ, ਦੂਰੀ ਵਾਰ ਲਾਣਾ ਪੜੇਗਾ, ਫੇਰ ਕਿਤੇ ਜਾ ਕੇ ਹੋਏਗਾ ਕੁਛ ਨਸ਼ਾ।
ਲੈ ਤੈਨੂੰ ਤੈਨੂੰ ਤਾਂ ਬਹਾਨਾ ਚਾਹੀਦਾ, ਆਖੇ ਮੁੰਡਾ ਲੌਂਗੋਵਾਲ ਦਾ ਇਹੀ ਗੱਲਾਂ ਭਾਲਦਾ। ਤੈਨੂੰ ਕੀ, ਤੈਨੂੰ ਤਾਂ ਬਹਾਨਾ ਚਾਹੀਦਾ ਬਸ, ਹੁਣ ਤੈਨੂੰ ਕਹੇ ਤਾਂ।
ਤੈਨੂੰ ਬੜਾ ਪਤਾ ਲੌਂਗੋਵਾਲ ਬਾਰੇ।
ਹਮ, ਫਿਰ ਹੋਰ ਕਹਾਵਤ ਹੈ ਤਾਂ ਲੋਕਾਂ ਦੀ।
ਨਹੀਂ ਨਹੀਂ ਯਾਰ, ਤੂੰ ਕੀ ਕਹਾਵਤ ਬਣੀ ਗਿਆ, ਮੁੰਡਾ ਲੌਂਗੋਵਾਲ ਦਾ ਕਿਤੇ ਨੂੰ ਜਾਣਦਾ। ਇਹ ਤਾਂ ਇਹ ਤਾਂ ਕੀ ਗੱਲ ਬਣੀ?
ਬਾਬਾ ਬਾ
ਇਹ ਗੱਲ ਗੁੱਲ ਤਾਂ ਨਹੀਂ ਰਹੀ ਤੇ ਲੌਂਗੋਵਾਲ।
ਮੈਂ ਚੱਕ ਕੇ ਜੁੱਤੀ ਮਾਰੂ, ਗੱਲ ਰਹੀ ਮਰਨਿਆ।
ਮੈਂ ਨਾ ਮਾਂ ਕਈ ਵਾਰੀ ਨਾ ਸੌ ਮਾਂ ਹੈ ਗੱਲਬਾਤ ਹੋ ਜਿਹੜੀ ਨਿਉ ਨਿਉ ਜੀ
ਗੱਲ ਕੀ ਹੁੰਦੀ ਐ ਵੇ? ਕੀ ਹੁੰਦੀ ਐ ਗੱਲ? ਜੇ ਫਿਰ ਗੱਲ ਹੁੰਦੀ ਫਿਰ ਤੇਰੇ ਵਰਗੇ ਭੌਂਦੀ ਥੋੜੀ ਹੁੰਦੀ ਸੀ ਮੈਂ, ਫਿਰ ਉੱਥੇ ਨਾ ਰਹਿੰਦੀ, ਇੱਥੇ ਤੇਰੇ ਘ- ਘਰੇ ਧੱਕੇ ਖਾਂਦੀ ਫਿਰਦੀ ਆ।
ਉਹ ਫਿਰ ਪਿਓ ਆ ਬੇਟੀ ਚੰਗੇ ਬਣਾਉ ਪੈਸੇ ਬਣਾਉ ਤਾਂ ਕਰੇ ਤੇਰੇ ਬਾਪ ਨੇ ਰਿਸ਼ਤਾ ਹੂੰ ਥੋੜੀ ਕਰੇ ਤਾਂ।
ਓ ਬੇ ਤੂੰ ਪੈਸੇ ਕਿਹੜੇ ਬਣਾਉਣਾ, ਧੱਕੇ ਖਾਂਦੀ ਫਿਰਦੀ ਆ। ਮੈਂ ਉਹਨਾਂ ਦੇ ਪਿਆਰੇ ਕੇ ਜਾਂਦੀ ਆ, ਮਾੜਾ ਮਾੜਾ ਕੰਮ ਕਰਨ ਤਾਂ ਉਹ ਦਿੰਦੇ ਨੇ। ਕੋਈ ਮਰੀ ਜਾਣਾ ਗੱਲ ਲਿਆ ਕੇ ਤੇਰੇ ਬੱਬਰ ਚ ਪਾਉਣੀ ਐ, ਜਾਂ ਬਾਕੀ ਤਾਂ ਰੋਟੀ ਖਾ ਅੰਦਰ ਪਈ ਆ।
ਆਹੋ ਰੋਟੀ ਤੋਂ ਖਾ ਲੈ, ਰੋਟੀ ਤੋਂ ਉਰੀ ਖਾਏਂਗੇ ਤਾਂ ਤਾਂ ਲਿਆ ਜਾ ਕੇ, ਮੈਂ ਥੋੜੀ ਜਾਊਂਗਾ ਹੁਣ, ਮੈਂ ਥੋੜੀ ਜਾਊਂਗਾ, ਦੇਖੀ ਕਿਤੇ ਮਹਾ
ਬੇ ਤੂੰ ਚੱਕ ਕੇ ਖਾ ਲੈ ਰਸੋਈ ਚ, ਰਸੋਈ ਚ ਪਈ ਚੱਕ ਕੇ ਖਾ ਲੈ, ਪੈ ਤੋਰ ਨਾ ਕੁਛ ਲਈ ਭੱਜ।
ਮੈਂ ਤਾਂ
ਮੇਰੇ ਤਾਂ ਅੱਜ ਭਾਂਡੇ ਮਾਂਜਣ ਵਾਲੇ ਪਏ ਨੇ, ਮੇਰੇ ਤਾਂ ਜੀ ਨੀ ਕਰ।
ਪਰਮਾਤਮਾ ਜੇ ਸੁਣੇ ਮੈਨੂੰ ਰੰਡਾ ਕਰ ਦੇ।
ਐਂ ਕਹਿੰਦੇ ਮੈਂ ਰੰਡੀ ਹੋ ਜਾ।
ਕਿਉਂ ਹੋ ਜੇ?
ਹਾਂ, ਪਲੇਗ ਦੇ ਜਾਣਾ, ਕਿੱਥੇ ਰੋਡਾ ਲੱਗਿਆ ਮਰਨ ਜੋਕਰਾ, ਕਿੱਥੇ ਦੇ ਲੜ ਲਾਈਆਂ ਮੈਂ।
ਹਾਂ।
ਆਹ ਜੇ ਬੰਦੇ ਨੂੰ ਤਾਂ ਅਗਲੀ ਐਵੇਂ ਹੀ ਚੰਗੀ, ਤਾਂ ਹੀ ਤਾਂ ਲੋਕਾਂ ਦਾ ਗੱਲਾਂ ਕਰਾਉਣੀਆਂ ਮੈਂ। ਜੇ ਤੂੰ ਚੱਜ ਦਾ ਹੋਵੇਂ ਮਰਨਾ, ਮੈਨੂੰ ਕਿਉਂ ਕਹੇ ਅਗਲਾ।